ਲਿੰਕਾਂ 'ਚ ਬਾਈ ਮਿੱਟੀ ਇਹੋ ਜਿਹੇ ਤਰੀਕੇ ਕੇ ਜੰਮੀ ਆ ਵੀ ਛੋਟੇ ਥੋੜੇ ਨੇ ਕੰਮ ਨਹੀਂ ਕਰਿਆ ਬੜਾ। ਅੰਕਲ ਆਪਾਂ ਲੋਹਾ ਹੀ ਸਮਝਦੇ ਤੇ, ਅਸੀਂ ਲੋਹਾ ਸਮਝਦੇ ਤੇ।
ਆਪਾਂ ਅਸੀਂ ਕਿ ਕਿਤੇ ਲੋਹਾ ਹੈ।
ਮਿੱਟੀ ਉਹ ਲੋਹਾ ਦੀ ਉਹ ਜਿੱਥੇ ਕਰਾ ਮਾਰ ਕੇ ਆਇਆ।
ਆਹਾ ਬਾਈ ਇੱਧਰ ਉੱਧਰ ਨੂੰ ਨਹੀਂ ਤੇ ਹੁੰਦੀਆਂ, ਇਹਨਾਂ ਦੇ ਵਿਚਾਲੇ ਜੈਕ ਬਣ ਗਿਆ ਤਾਂ ਮਿੱਟੀ ਦਾ। ਲਓ ਜੀ ਬਾਈ ਧੋ ਤੇ ਸੰਦ ਭਾਂਡੇ। ਕਾਹ ਚ ਹਵਾ ਭਰਤੀ
ਬਾਲ ਚ ਖਾਲੀ ਤੇ ਕੋਨੇ ਦੀ ਆਲਾ ਫੜ।
ਲੈ। ਆ ਦੇਖ Diesel ਕਾਲਾ ਤੇਲ ਲਾਤਾ,
ਰੂਲਿਆਂ ਨੂੰ ਕਾਲਾ ਤੇਲ ਲਾਤਾ, ਬਾਕੀ Diesel ਨਾਲ ਗੱਚ ਕਰਤੇ ਮਸ਼ੀਨ ਨਾਲ। ਤਸੱਲੀ ਬਣਾਤੀ, ਚੌਵੀ ਮਾਡਲ ਬਣਾਤਾ ਪੱਚੀ
ਬਣ ਗਿਆ ਬਾਈ ਚੌਵੀ ਮਾਡਲ। ਡਿਸਕਾਂ ਹੀ ਬਹੁਤ ਚਮਕਦੀਆਂ, ਕਿਆ ਕਰਿਆ ਡਿਸਕਾਂ ਨੂੰ?
Diesel.
ਲੱਗ ਗਏ ਟਿਕਾਣੇ ਬਾਈ ਦੋਹੇ ਚੀਜ਼ਾਂ। ਆਹ ਕਾ ਲੋਹਾ ਹੀ ਨੀ ਕਾਬੂ ਆਉਂਦਾ।
ਕਿਆ ਕਰੇ ਯਾਰ, ਸਾਰੇ ਵੇਖਤਾ ਸਹੀ ਤੂੰ।
ਜੱਗਾ ਦੇਖ ਲੈ, ਇੱਧਰ ਹੀ ਜਾ ਕੇ ਉੱਧਰ ਰੱਖ ਦਿੰਦਾ, ਉੱਧਰ ਹੀ ਜਾ ਕੇ ਇੱਧਰ ਰੱਖ ਦਿੰਦਾ।
ਹਾਂ, ਉਧਰ ਜਗ੍ਹਾ ਨਹੀਂ ਤੇ ਹੈਗੀ ਹੁਣ।
ਉਹ ਆਊਗਾ ਕੰਮ ਸੈੱਟ ਆਊਗਾ ਤਿੰਨ ਮਹੀਨੇ ਤੱਕ, ਦੋ ਮਹੀਨੇ ਤੱਕ ਮਿਸਤਰੀ ਆ ਜਾਵੇ ਫਿਰ ਸਾਈਕਲ ਸੈੱਟ ਆ।
ਹਾਂ ਹਾਂ, ਹਲੇ ਪੇਂਟ ਹੋਣਾ ਬਾਈ, ਪੇਂਟ ਤੇ ਬਾਰਵਾਂ ਬਣੂ ਗੱਲ, ਕਹੀਆਂ ਨਹੀਂ ਟੰਗ ਹੋਣੀ ਆ।
ਹੈ
ਹੁਣ ਸੌ ਫੁੱਟ ਲੰਬਾਈ ਹੋ ਗਈ, ਚੌਵੀ ਫੁੱਟ ਚੌੜਾਈ ਹੋ ਗਈ।
ਬੱਲੇ ਬੱਲੇ
ਹਾਂ, ਚੌਵੀ ਸੌ ਸਕੁਅਰ ਫੁੱਟ ਏਰੀਆ ਬਣ ਗਿਆ।
ਬੱਲਾ ਬੱਲਾ ਬੱਲਾ, ਹੁਣ ਬਣਿਆ ਸੈਲਰ ਹੈ ਅੰਕਲ।
ਹੁਣ ਮਸ਼ੀਨ ਨਹੀਂ ਖੜਦੇ ਕੋਈ। ਹਾਂ, ਗੋਬਰ ਦੀ ਟੈਂਕੀ ਲਾਈ ਬਾਈ।
ਛੱਤੀ ਦੀ ਕਢਾਉਣਾ ਲਿਆ ਕੇ ਸਪੈਸ਼ਲ ਐਡੀਸ਼ਨ ਮਿਲਦਾ ਨਹੀਂ ਹਲੇ।
ਲੈ ਉਹ ਕਾਂ ਨੂੰ ਯਾਰ ਕਿਆ ਕਰਨਾ,
ਲੈ ਹੁਣ ਸਪੈਸ਼ਲ ਐਡੀਸ਼ਨ ਬਾਰੇ ਆ ਗਿਆ ਅੰਕਲ।
ਨਹੀਂ, ਸਪੈਸ਼ਲ ਐਡੀਸ਼ਨ ਲਿਆਉਣਾ ਜੇ ਕਿਸੇ ਕੋਲ ਹੋਇਆ ਬਾਈ ਦੱਸਿਓ।
ਛੱਤੀ ਦੀ
ਛੱਤੀ ਦੀ ਸਪੈਸ਼ਲ ਐਡੀਸ਼ਨ ਲੈਣਾ, ਛਪੰਜਾ ਦੀ ਦਾ ਰੇਟ ਤੇ ਬਾਹਰ ਆ ਬਹੁਤਾ।
ਕਾਹਤੇ ਇੰਨੇ ਮਹਿੰਗੇ ਹੋ ਗਏ
ਉਹ ਤਾਂ ਬਾਈ ਅਠਾਰਾਂ ਵੀਹ ਲੱਖ ਤੋਂ ਘੱਟ ਮਿਲਦਾ ਨਹੀਂ
ਪੈਸੇ ਨਹੀਂ ਇੰਨੇ ਹੈਗੇ।
ਅੰਕਲ?
ਐਨੇ ਪੈਸੇ।
ਉਹ ਕਾਹਤੇ ਮਹਿੰਗਾ ਹੋ ਗਿਆ ਟਰੈਕਟਰ?
ਆਪਾਂ ਛੱਤੀ ਤੀਹ ਤੇ ਛਪੰਜਾ ਤੀਹ ਚਲਾਉਣਾ, ਉਹ ਮਿਲਦਾ ਨਹੀਂ, ਬੰਦ ਹੋ ਗਿਆ।
ਉਹਦੀ ਮਸ਼ਹੂਰੀ ਜ਼ਿਆਦਾ ਹੋ ਗਈ। ਸਾਲਾ ਕਿਤੇ ਚਲਾ ਕੇ ਹੀ ਦੇਖ ਆਈਏ ਕਿਆ ਕਹਿੰਦਾ ਇਹ।
ਚਲਾਉਣੇ ਤਾਂ ਬਾਈ ਫੋਨ ਕਰਦਾ ਮਾਲ ਪਰ ਵਾਲਾ, ਕਹਿੰਦਾ ਆ ਜਾਓ ਚਲਾ ਲਓ।
ਛਪੰਜਾ ਤੀਹ ਦੂਰ ਆ,
ਹਾਂ, ਆਹ ਹੈ ਤੀਹ ਕਿਲੋਮੀਟਰ ਚਲਾ ਕੇ ਕਹਿੰਦਾ ਦੇਖਣਾ, ਮੈਂ ਕਿਹਾ ਆਪਣੇ ਛੱਤੀ ਤੀਹ ਚਲਾ ਕੇ ਦੇਖੀਏ
ਚੱਲ
ਛੱਤੀ ਦੀ ਕਿੱਥੇ ਆ?
ਹੈਗਾ।
ਪੰਜ ਸੱਤ ਸਾਲ ਨੂੰ ਤੀਹ ਲੱਖ ਦਾ ਹੋ ਜੂ ਪੋਤਾ, ਏਡਾ ਕੁ ਹੋ ਗਿਆ ਜਿੱਦਣ, ਫੇਰ ਕਿਆ ਦੇਖਣਾ ਇਹ ਸਾਲਾ ਕਿਤੇ ਹਰਿਆਣੇ ਜਾਣਾ ਮੇਰੇ ਤੇ
ਹਾਂ ਅੰਕਲ ਇੱਕ ਗੱਲ ਹੈ, ਜੇ ਬੰਦਾ ਇੱਕ ਵਾਰ ਜਿੱਕਣਾ ਪਹਿਲਾਂ ਹੁੰਦੇ ਨੇ, ਜਿਹਨੇ ਨਵੀਆਂ ਚੀਜ਼ਾਂ ਲੈ ਲਈਆਂ ਉਹ ਬਣ ਗਏ ਉਹ।
ਬਣ ਗਿਆ।
ਲਓ ਜੀ ਬਾਈ, ਮਾਰਨਿੰਗ ਟਾਈਮ ਚੱਲਦਾ ਕੰਮ ਡੰਗਰਾਂ ਦਾ। ਤੇ ਕਿ ਗੋਬਰ ਗੈਸ ਚਲਾਉਣੇ ਵਾਲਾ ਯੰਤਰ ਹੈ
ਹਾਂ,
ਅਜੇ ਤਾਂ ਬਾਈ ਕੋਲ ਰਹਿ ਕੇ
ਸਰਕਾਰੀ ਡਿਊਟੀ।
ਅੰਕਲ, ਜੇ ਜ਼ਿਆਦਾ ਪਾ ਜਾਵੇ ਫਿਰ ਕੰਮ ਖਰਾਬ ਹੋ ਜਾਂਦਾ ਹੈ।
ਉਹ ਤਾਂ ਕੱਢੀ ਜਾਂਦਾ, ਹੁਣ ਤੱਕ ਲੋੜ ਨਹੀਂ ਪਾਉਣ ਦੀ ਜੇ।
ਹਾਂ ਨਹੀਂ ਮਿਸਤਰੀ ਨੇ ਅੰਕਲ ਕੰਮ ਕਰਿਆ ਗੋਬਰ ਗੈਸ ਪਾਸ।
ਹੁਣ ਗਰਮੀ ਬਹੁਤ ਵਧੀਆ ਜੀ। ਹੁਣ ਚੱਲ ਥੋੜਾ ਜਿਹਾ ਦਬ ਜਾਏਗਾ ਵਿਚਾਲੇ, ਜਿੰਨੀ ਹੁਣ ਧੁੱਪਾਂ ਨਿਕਲਦੀ ਆ, ਹੁਣ ਉਹਨੇ ਫੇਰ ਚੱਲ ਪਏ।
ਹਾਂ, ਦਸ ਸਿਲੰਡਰਾਂ ਦਾ ਫਾਇਦਾ ਹੋ ਗਿਆ ਜਦੋਂ ਲਾਇਆ।
ਅਸੀਂ ਇੱਕ ਵੀ ਸਿਲੰਡਰ ਨਹੀਂ ਭਰਾਇਆ, ਸਿਰਫ ਨਹਾਉਣੇ ਖਾਤਰ ਭਰਾਇਆ।
ਨਹੀਂ ਅੰਕਲ ਐਂ ਦੱਸ ਵੀ ਜਿਹੜਾ ਗੀਜ਼ਰ ਨਹਾਉਣੇ ਵਾਲਾ ਹੈ ਉਹ ਗੈਸ ਗੀਜ਼ਰ ਵਧੀਆ ਹੈ ਵੀ ਟਾਈਮ ਨਹੀਂ ਲਾਉਂਦਾ ਦੂਏ ਮੰਗਣ।
ਹਾਂਜੀ, ਗੈਸ ਗੀਜ਼ਰ ਵਧੀਆ ਜੀ ਉਹ। ਹਾਂ,
ਬਿਜਲੀ ਵਾਲਾ ਤਾਂ ਕੁਛ ਨਹੀਂ ਕੰਮ।
ਹਾਂ ਵੀ ਇਹ ਜਾਂ ਲਾਈਟ ਹੋਵੇ ਨਾ ਹੋਵੇ ਬੰਦਾ ਨਹਾ ਸਕਦਾ।
ਬਿਜਲੀ ਵਾਲਾ ਦਾ ਕੁਛ ਨਹੀਂ ਕੰਮ।
ਹਾਂ, ਮਾੜਾ ਜਿਹਾ ਔਨ ਕਰ ਦੇ।
ਉਹ ਚੱਕਰ ਆ ਹੈ ਨਾ, ਉਧਰ ਆਪਣਾ ਆਉਣ ਲੱਗ ਜਾ, ਉਧਰ ਟੂਟੀ ਛੱਡ ਤੇ ਪਾਣੀ ਗਰਮ, ਉਹਨੂੰ ਸਾਲੇ ਨੂੰ ਪਹਿਲਾਂ ਕਰਨਾ ਪੈਂਦਾ।
ਹਾਂ ਉਹ ਵੀ ਗੱਲ ਹੈ, ਨਾਲੇ ਇਲੈਕਟ੍ਰੋਨਿਕ ਆ, ਉਹਦਾ ਰਿਸਕ ਹੈ।
ਬਹੁਤ ਵਧੀਆ ਚੀਜ਼ ਆ।
ਜੱਗੇ ਸਾਡੇ ਦੇ ਲਈ ਇੱਕ ਸਿਲੰਡਰ ਹਾਲੇ ਤੱਕ ਮੁੱਕਿਆ ਨਹੀਂ ਹੈਗਾ ਪੂਰੇ ਸੀਜ਼ਨ 'ਚ ਵੀ ਇੱਕ ਜਾਂ ਡੇਢ ਸਿਲੰਡਰ ਹੀ ਲੱਗਦਾ ਜੇ ਬੰਦਾ ਨਹਾਵੇ ਨਹਾਵੇ, ਜੇ ਕੱਪੜੇ ਜਾਂ ਹੋਰ ਪਾਸੇ ਵਰਤ ਲਿਆ ਬਾਈ ਫੇਰ ਵਰਤ ਹੋ ਜਾਂਦਾ ਅੰਕਲ ਕਿ ਨਹੀਂ?
ਸਾਡੇ ਇੱਕ ਮੁੱਕ ਗਿਆ। ਹਾਂ, ਬਸ ਇੰਨਾ ਹੀ ਲੱਗ ਲੱਗਿਆ। ਆ ਗਈ ਬਿਜਲੀ ਭਾਈ?
ਬਿਜਲੀ ਨਹੀਂ ਆਈ ਯਾਰ, ਤਾਂ ਕੋਈ ਖੇਤ ਵਾਲੀ ਮੈਂ ਪਾਣੀ ਲਾਉਣਾ ਦਾ ਬੁਲਾ ਦੀ ਅੰਕਲ।
ਆ ਗਈ, ਆ ਗਈ। ਪਾਣੀ ਨਹੀਂ ਕੀਤੀ ਯਾਰ।
ਯਾਰ ਹਵਾ ਤੇ ਵੀ ਡਰ ਲੱਗਦਾ, ਕਿਆ ਕਰੀਏ, ਹਵਾ ਤੇ ਵੀ ਡਰ ਲੱਗਦਾ।
ਹੈਂ, ਆ ਕਈਆਂ ਦੇ ਟੇਢੇ ਹੀ ਹੋ ਗਏ ਹੁਣ।
ਜੱਗਾ ਕਹਿੰਦਾ ਲਾ ਦੋ, ਹੁਣ ਕਿਆ ਕਹੀਏ।
ਉਹ ਪਾਣੀ ਤਾਂ ਲਾਉਣਾ, ਪਾਣੀ ਤਾਂ ਲਾਉਣਾ ਪੈਣਾ।
ਹੈਂ
ਪਾਣੀ ਦਾ ਉਹ ਵੀ ਕਹਿੰਦੇ ਵੀ ਡਾਕਟਰ ਸਾਹਿਬ ਵੀ ਕਹਿੰਦੇ।
ਜਿੰਨਾ ਗਾਹਾਂ ਲਾਉਂਦੇ ਉਹਨਾਂ ਨੂੰ ਹੁਣ ਬੱਲ ਆਉਂਦੀ ਆ।
ਹੁਣ ਇੱਕ ਬਾਈ ਨੇ ਵੀ ਕਮੈਂਟ ਕਰਿਆ ਵਾ, ਕਹਿੰਦਾ ਤੁਸੀਂ ਮੀਂਹ ਦੇਖੀ ਜਾਂਦੇ, ਆਹੀ ਦਸ ਦਿਨ ਪਾਣੀ ਦੀ ਲੋੜ ਹੈ।
ਹਾਂ, ਬੱਲ ਕੱਢਣੀ ਕਣਕ ਨੇ ਹੁਣ ਜੋਰ ਮੰਗਦੀ ਆ।
ਹਾਂ, ਕਿਉਂਕਿ ਬਾਈ ਬੀਜੀਆਂ ਮੈਂ ਗੇਤੀਆਂ ਏ, ਪਛੇਤੀਆਂ ਦਾ ਚੱਲ ਜਾਣਾ, ਗੇਤੀਆਂ ਨੂੰ ਪਾਣੀ ਲਾਉਣਾ ਪੈਣਾ। ਤੇ ਕਿ ਮੈਂ ਦਾ ਤੁਹਾਡਾ ਗੋਹਾ ਕਿਆ ਕਰਿਆ ਪਿਆ ਏ?
ਅੱਜ ਹੋ ਗਏ ਲੇਟ, ਨਹੀਂ ਤਾਂ ਮੈਂ ਸੱਤ ਵਜੇ ਚੱਕ ਦਿੰਦਾ, ਛੇ ਵਜੇ।
ਚੱਕ ਦਾ ਦੰਦਾ ਇਹ ਵੜਦੇ ਆ ਕਾਤੇ ਇੰਨਾ?
ਇਹ ਤਾਂ ਫਿਰ ਡੰਗਰ ਕਾਹਦੇ ਕਹਿੰਦੇ ਆ।
ਹੂੰ
ਉਹ ਗੈਂ ਸਿਆਣੀ, ਉਹ ਪਿੱਛੇ ਕਰਕੇ ਵੜਦੀ ਨਹੀਂ। ਆਹ ਤਾਂ ਲੋਕ ਕਹਿੰਦੇ ਆ ਕਰਕੇ ਮਿੱਧਣਾ।
ਇਹ ਤਾਂ ਫਿਰ ਐਦਾਂ ਹੀ ਹੁੰਦਾ ਏ।
ਸੁਪਰ ਫੀਡਰ ਧੋਤਾ ਤਾਂ ਮਸ਼ੀਨ ਧੋਤੀ ਸੀ, ਉਹਨੂੰ ਲੱਗ ਗਿਆ ਤੇਲ ਲਾਉਣ, ਮੈਂ ਤਾਂ ਲੇਟ ਹੋ ਗਿਆ।
ਸੁਪਰ ਹਿੱਟ ਸਵੇਰੇ
ਹਾਂ, ਨਹੀਂ ਤਾਂ ਹੁਣ ਕੱਦਾ ਨਵੇੜੇ ਹੁੰਦਾ। ਅੱਜ ਵੀ ਜਿਹੜੀ
ਮਾਸੀ ਹਲੇ ਕਾਹਨੂੰ ਧੋਣਾ ਤਾਂ ਅਗਲੇ ਸਾਲੇ ਧੋ ਰਹਿਣਾ ਤਾਂ।
ਨਹੀਂ, ਟਾਈਮ ਲੱਗ ਗਿਆ। ਹੁਣ ਧੋਣੀ, ਹੁਣ ਵੀ ਜਿਹੜੀਆਂ ਮੱਕੀ
ਆਪਾਂ ਤਾਂ ਪੁਰਾਣੇ ਟਰੈਕਟਰਾਂ ਦੀ ਗੱਲ ਕਰਦੇ ਆ, ਜਿਹੜੀ ਨਵੀਂ ਤਕਨੀਕ ਆ ਹੁਣ ਉਰੇ ਮੈਂ ਬੰਨਦਾ ਦੋ ਬਾਇਆ, ਉਰੇ ਖੜਦੇ ਇੱਕ, ਇੱਕ ਖੜਦੇ ਆ ਉਰੇ, ਇੱਥੇ ਚਾਰ ਖੜਦਾ ਜੀ।
ਹਾਏ ਹਾਂ ਹਾਂ,
ਹੁਣ ਜਿਹੜੀ ਨਵੀਂ ਤਕਨੀਕ ਆ ਇਹ ਸਾਢੇ ਤਿੰਨ ਫੁੱਟ ਬਨਾਲਾ ਲਾਈ ਜਾਣੀ ਹਰੇਕ ਨੂੰ।
ਅੱਛਾ, ਜੇ ਬੈਠਣਾ ਹੋਵੇ ਕਿਸੇ ਨੇ
ਆ ਬੈਠੀ ਆ।
ਵਿੱਚ ਬਹਿ ਜਾ, ਸਿੱਧੀ ਬਹਿ ਖੁੱਲੀ ਕਿ ਨਹੀਂ, ਗੋਹਾ ਨਹੀਂ ਕਰਦਾ
ਆਹ ਨਹੀਂ ਵੀ ਇੱਕ ਉਰੇ ਖੜੀ ਆ, ਇੱਕ ਉਰੇ ਨੂੰ ਹੋ ਗਈ, ਇੱਕ ਉੱਥੇ ਤੋਂ ਉਰੇ ਹੋ ਗਈ, ਇੰਨੇ ਚ ਪੰਜ ਬੰਨ ਹੋ ਜਾਂਦੇ ਦੀਆਂ।
ਉਹੀ ਗੋਹਾ ਗਲਤ ਹੁੰਦਾ ਏ, ਉਹੀ ਗੋਹਾ ਵੀ ਗਲਤ ਹੁੰਦਾ ਅੰਕਲ, ਫਿਰ ਜੜਮਾ ਕਰਦੀ ਦੂਏ ਦੇ ਉਹ।
ਫੇਰ ਉਹੀ ਤਾਂ ਹੁਣ ਫਾਰਮਾਂ 'ਚ ਦੇਖ ਕੇ ਤਾਂ ਹੀ ਇਹ ਟਰੈਕਟਰ ਆ, ਕੋਈ ਹੋਰ ਚੀਜ਼ ਟੈਕਨੋਲੋਜੀ ਵਧੀਆ ਆਈ ਜਾਂਦੀ ਆ।
ਆਹ ਸ਼ੈੱਡ ਜਿਹੜਾ ਪਾਇਆ ਬਾਈ ਉਹ ਤਾਂ ਸਿੱਧਾ ਹੋ ਗਿਆ, ਉੱਚਾ ਵੀ ਹੋ ਗਿਆ ਹੁਣ, ਪਰ ਕਹੀਆਂ ਨਹੀਂ ਟੰਗ ਹੋਣੀਆਂ ਹੁਣ,
ਹਾਂ,
ਹੈ।
ਕਹੀਆਂ ਨਹੀਂ ਟੰਗ ਹੋਣੀਆਂ।
ਹੁਣ ਸੌ ਫੁੱਟ ਲੰਬਾਈ ਹੋ ਗਈ, ਚੌਵੀ ਫੁੱਟ ਚੌੜਾਈ ਹੋ ਗਈ।
ਬੱਲੇ ਬੱਲੇ
ਹਾਂ, ਚੌਵੀ ਸੌ ਸਕੁਅਰ ਫੁੱਟ ਏਰੀਆ ਬਣ ਗਿਆ।
ਬੱਲਾ ਬੱਲਾ ਬੱਲਾ, ਹੁਣ ਬਣਿਆ ਸੈਲਰ ਹੈ ਅੰਕਲ।
ਹੁਣ ਮਸ਼ੀਨਰੀ ਕੱਢ ਕੇ ਬੱਲੇ। ਹਾਂ, ਆ ਚੱਕਦਾ ਨਹੀਂ ਕੰਧ ਵਿਚਾਲੇ ਤੇ ਆ ਕੰਧ ਚੱਕਦਾ ਨਹੀਂ, ਮਸ਼ੀਨ ਉੱਧਰ ਲਿਆਉਣੀ, ਇੱਦਾਂ ਹੀ ਕਰਨਾ ਹੈ।
ਇਹ ਰੱਖਣੀ ਹੈ ਆ। ਇਹਦਾ ਗੇਟ ਕਿੱਥੇ ਰੱਖੂਗਾ ਜੀ?
ਹੈਂ, ਆ ਦੇਖੋ।
ਗੇਟ ਉਹੀ ਉੱਚਾ ਹੋਊਗਾ ਨਾ ਇਹ,
ਹਾਂ, ਇੱਕ ਅੱਧਾ ਇੱਥੇ ਨੂੰ ਕੱਢ ਦੇ ਹੋਰ ਵਿੱਚ ਨੂੰ।
ਕਿਉਂਕਿ ਆਹ ਜਿਹੜਾ ਆਹ ਤੇਰਾ ਬੀਮ ਲੱਗਿਆ ਪਿਆ ਚੱਕਣਾ ਪਊਗਾ ਥੋੜਾ ਜਿਹਾ।
ਹਾਂ, ਵੀ ਚੱਕ ਦੇਣਾ ਤਾਂ ਹੀ ਤਾਂ ਹੈਗਾ।
ਆਹੋ
ਵੀ ਤਾਂ ਖਾਲੀ ਕਰਤਾ ਹੁਣ ਢਾਈ ਕੁਆਂਟਲ ਦੀ ਕੈਂਚੀ ਪਾਈ ਹੈ ਸਾਰੀ।
ਛੱਤੀ ਦੀ ਕਢਾਉਣਾ ਲਿਆ ਕੇ ਸਪੈਸ਼ਲ ਐਡੀਸ਼ਨ ਮਿਲਦਾ ਨਹੀਂ ਹਲੇ।
ਲੈ, ਉਹ ਕਾਂ ਨੂੰ ਯਾਰ ਕਿਆ ਕਰਨਾ
ਲੈ ਹੁਣ ਸਪੈਸ਼ਲ ਐਡੀਸ਼ਨ ਵਰੇ ਆ ਗਿਆ ਅੰਕਲ।
ਨਹੀਂ, ਸਪੈਸ਼ਲ ਐਡੀਸ਼ਨ ਲਿਆਉਣਾ ਜੇ ਕਿਸੇ ਕੋਲ ਹੋਇਆ ਬਾਈ ਦੱਸਿਓ।
ਚੱਤੀ ਦੀ
ਛੱਤੀ ਦੀ ਸਪੈਸ਼ਲ ਐਡੀਸ਼ਨ ਲੈਣਾ, ਛਪੰਜਾ ਦੀ ਦਾ ਰੇਟ ਤੇ ਬਾਹਰ ਆ ਬਹੁਤਾ।
ਕਾਹਤੇ ਇੰਨੇ ਮਹਿੰਗੇ ਹੋ ਗਏ
ਉਹ ਤਾਂ ਬਾਈ ਅਠਾਰਾਂ ਵੀਹ ਲੱਖ ਤੋਂ ਘੱਟ ਮਿਲਦਾ ਨਹੀਂ
ਪੈਸੇ ਨਹੀਂ ਇੰਨੇ ਹੈਗੇ।
ਅੰਕਲ?
ਐਨੇ ਦਾ।
ਉਹ ਕਾਹਤੇ ਮਹਿੰਗਾ ਹੋ ਗਿਆ ਟਰੈਕਟਰ?
ਆਪਾਂ ਛੱਤੀ ਦੀ ਫਿਰ ਛਪੰਜਾ ਦੀ ਕਰਾਉਣਾ, ਉਹ ਮਿਲਦਾ ਨਹੀਂ, ਬੰਦ ਹੋ ਗਿਆ।
ਉਹਦੀ ਮਸ਼ਹੂਰੀ ਜ਼ਿਆਦਾ ਹੋ ਗਈ।
ਸਾਲਾ ਕਿਤੇ ਚਲਾ ਕੇ ਹੀ ਦੇਖ ਆਈਏ ਕਿਆ ਕਹਿੰਦਾ ਇਹ।
ਚਲਾਉਣੇ ਤਾਂ ਬਾਈ ਫੋਨ ਕਰਦਾ ਮਾਲ ਪਰ ਵਾਲਾ, ਕਹਿੰਦਾ ਆ ਜਾਓ ਚਲਾ ਲਓ।
ਛਪੰਜਾ ਤੀਹ ਦੂਰ ਆ,
ਹਾਂ, ਆਹ ਹੈ ਤੀਹ ਕਿਲੋਮੀਟਰ ਚਲਾ ਕੇ ਕਹਿੰਦਾ ਦੇਖਣਾ, ਮੈਂ ਕਿਹਾ ਆ ਜਾਓ ਛੱਤੀ ਤੀਹ ਚਲਾ ਕੇ ਦੇਖੀਏ।
ਚੱਲ
ਛੱਤੀ ਦੀ ਕਿੱਥੇ ਆ?
ਪੰਜ ਸੱਤ ਸਾਲ ਨੂੰ ਤੀਹ ਲੱਖ ਦਾ ਹੋ ਜੂ ਪੋਤਾ, ਐਡਾ ਕੁ ਹੋ ਗਿਆ ਜਿੱਦਣ,
ਹੈਗਾ
ਹਾਂ
ਫੇਰ ਕਿਆ ਦੇਖਣਾ ਇਹ ਸਾਲਾ ਕਿਤੇ ਹਰਿਆਣੇ ਜਾਣਾ ਮੇਰੇ।
ਅੰਕਲ ਇੱਕ ਗੱਲ ਹੈ, ਜੇ ਬੰਦਾ ਇੱਕ ਵਾਰ ਜਿੱਕਣਾ ਪਹਿਲਾਂ ਹੁੰਦੇ ਨੇ, ਜਿਹਨੇ ਨਵੀਆਂ ਚੀਜ਼ਾਂ ਲੈ ਲਈਆਂ ਉਹ ਬਣ ਗਏ ਉਹ।
ਬਣ ਗਏ ਭਾਈ, ਬਣ ਗਏ।
ਅੱਜ ਦੇ ਰੇਟ ਗਿਲ ਤੇ ਬਾਈ ਉਹਨਾਂ ਨੂੰ ਚਲਾ ਵੀ ਲਏ, ਪੰਜ ਚਾਰ ਲੱਖ ਵਾਧਾ ਹੀ ਮਿਲਦਾ।
ਵਾਧਾ ਹੀ ਮਿਲਦਾ।
ਜਿਵੇਂ ਆਪਣੇ ਕੋਲ ਚੁਰੰਜਾ ਜ਼ੀਰੋ ਪੰਜ ਆ,
ਹੂੰ
ਹਾਂ, ਹੁਣ ਮਿਲ ਜਾਣਗੇ ਇਹ।
ਹੁਣ ਕਿੱਥੇ ਮਿਲ?
ਜਿਹੜਾ ਜੱਗੇ ਕੋ ਅਰਜਨ ਇਹ ਨਹੀਂ ਮਿਲਦਾ।
ਹੂੰ ਵੀ ਜਿਹੜੀ ਚੀਜ਼ ਬਣ ਕੇ ਦੁਬਾਰਾ ਨਹੀਂ ਆਉਂਦੀ, ਨਵੀਆਂ ਚੀਜ਼ਾਂ ਆਈ ਜਾਂਦੇ, ਲੋਕ ਪਸੰਦ ਨਹੀਂ ਕਰਦੇ ਹੈਗੇ। ਚੱਲ ਸਪੈਸ਼ਲ ਐਡੀਸ਼ਨ ਦਾ ਇੱਕ ਮਿਲਦਾ ਰਾ, ਹੱਥ ਮਾ ਤੇ ਹੀ ਲੰਘ ਗਿਆ, ਪਤਾ ਹੀ ਨਹੀਂ ਲੱਗਿਆ।
ਹੁਣ ਦੱਸਿਓ ਬਾਈ, ਇਹ ਕਿੱਥੋਂ ਹੋਇਆ ਦੋ ਚਾਰ ਦਿਨ ਚ।
ਮੈਂ ਤਾਂ ਆਪ ਕਹਿੰਦਾ ਵੀ ਦੇਖ ਆਈਏ ਕਿਤੇ। ਲਓ ਜੀ ਬਾਈ, ਧੋ ਤੇ ਸੰਦ ਭਾਂਡੇ ਕਾਹ ਚ ਹਵਾ ਭਰਤੀ
ਬਾਲ ਚ ਖਾਲੀ ਤੇ ਭੋਨੇ ਦੀ ਆਲਾ ਫੜ।
ਲੈ। ਆ ਦੇਖ Diesel ਕਾਲਾ ਤੇਲ ਲਾਤਾ,
ਰੂਲਿਆਂ ਨੂੰ ਕਾਲਾ ਤੇਲ ਲਾਤਾ, ਬਾਕੀ Diesel ਨਾਲ ਗੱਚ ਕਰਤੇ ਮਸ਼ੀਨ ਨਾਲ। ਤਸੱਲੀ ਬਣਾਤੀ, ਚੌਵੀ ਮਾਡਲ ਬਣਾਤਾ ਪੱਚੀ।
ਬਣ ਗਿਆ ਬਾਈ ਚੌਵੀ ਮਾਡਲ। ਡਿਸਕਾਂ ਹੀ ਬਹੁਤ ਚਮਕਦੀਆਂ, ਕਿਆ ਕਰਿਆ ਡਿਸਕਾਂ ਨੂੰ?
Diesel ਸਾਂਭ ਰੱਖਣੀ ਪੈਂਦੀ ਚੀਜ਼ ਦੀ ਤਾਂ ਬਚਦੀ ਆ।
ਹਾਂ ਤਾਂ ਆ ਟਰੈਕਟਰ ਵੀ ਧੋ ਲੈਣਾ ਤਾਂ,
ਟਰੈਕਟਰ ਚੱਲੇ ਧੋਤੇ
ਟਾਇਰ ਨਹੀਂ ਧੋਤੇ, ਟਰੈਕਟਰ ਧੋਤਾ ਨਾ।
ਟਾਇਰ ਫਿਰ ਸਾਡਾ ਜਗ੍ਹਾ ਸਾਡੀ ਪੱਕੀ ਆ ਨਾ, ਉਹਦੇ ਕਰਕੇ ਹੋ ਜਾਂਦਾ।
ਹੂੰ ਆ ਸੁੱਚਾ ਸਿੰਘ ਵੀ ਧੋਤਾ ਬਾਈ ਇੱਧਰ।
ਹਾਂ, ਲੇਜ਼ਰ ਵੀ ਧੋਤਾ, ਲੇਜ਼ਰ ਤਾਂ ਪਰ ਚੱਲਣਾ ਮੈਂ ਉਦਾਂ ਧੋਤਾ।
ਚੱਲ ਵਧੀਆ।
ਆਹ ਦੋ ਚੀਜ਼ਾਂ ਨੂੰ ਟਿਕਾਣੇ ਲਾਈਆਂ।
ਲਿੰਕਾਂ 'ਚ ਬਾਈ ਮਿੱਟੀ ਇਹੋ ਜਿਹੇ ਤਰੀਕੇ ਕੇ ਜੰਮੀ ਆ ਵੀ ਛੋਟੇ ਥੋੜੇ ਨੇ ਕੰਮ ਨਹੀਂ ਕਰਿਆ ਬੜਾ। ਅੰਕਲ ਆਪਾਂ ਲੋਹਾ ਹੀ ਸਮਝਦੇ ਤੇ, ਅਸੀਂ ਲੋਹਾ ਸਮਝਦੇ ਤੇ।
ਆਪਾਂ ਅਸੀਂ ਵੀ ਕਿਤੇ ਲੋਹਾ ਹੈ।
ਮਿੱਟੀ ਉਹ ਲੋਹਾ ਦੀ ਉਹ ਜਿੱਥੇ ਕਰਾ ਮਾਰ ਕੇ ਆਇਆ।
ਆਹਾ ਬਾਈ ਇੱਧਰ ਉੱਧਰ ਨੂੰ ਨਹੀਂ ਤੇ ਹੁੰਦੀਆਂ, ਇਹਨਾਂ ਦੇ ਵਿਚਾਲੇ ਜੈਕ ਬਣ ਗਿਆ ਤਾਂ ਮਿੱਟੀ ਦਾ। ਉਹ ਲਾਤਾ ਬਾਈ ਸੁਪਰ ਸੀਡਰ ਸਾਈਡ ਪਰ, ਉਹਦੇ ਮੂਰੇ ਲਾਉਣੀ ਸੁੱਚਾ ਸਿੰਘ ਮਸ਼ੀਨ, ਫੇਰ ਮੂਰੇ ਲਾਉਣੀ ਟਰੱਕ।
ਰਾਤ ਨੌ ਵਜੇ ਤੇ ਪ੍ਰੋਜੈਕਟ ਚੱਲਿਆ, ਨੌ ਵਜੇ ਅਸੀਂ ਧੋਤੇ ਆ।
ਨੌ ਵਜੇ ਤੱਕ ਧੋਤੇ
ਪਹਿਲਾਂ ਹੋਰ ਕੰਮ ਬਹੁਤ ਤੇ ਫਿਰ ਜਗ੍ਹਾ ਚੱਲਦਾ ਹੀ ਰਿਹਾ।
ਅੰਕਲ, ਮਿੱਟੀ ਕਰਕੇ ਇੰਦਾ ਇਹ ਹਿਲਦਾ
ਟਾਈਮ ਹੀ ਨਹੀਂ ਲੱਗਿਆ ਕਿ ਦਸੰਬਰ ਚ ਕਰ ਦਿੰਦੇ ਕੰਮ, ਇੰਨਾ ਵੱਧ ਗਿਆ। ਹੁਣ ਦੇਖਦਾ ਫਰਵਰੀ ਆ ਗਈ।
ਤਿੰਨ ਮਹੀਨੇ
ਬਸ ਆਹ ਕਰ ਲਾ, ਉਹ ਤਾਂ ਠੇਕੇ ਭਰਨੇ ਆ, ਉਧਰ ਆਏ ਕਰਿਆ।
ਹੁਣ ਚੱਲੂ ਰਹਿਲਾ ਨਹੀਂ ਤਾਂ ਬਾਈ ਨੇ ਬੱਸ ਕਰਾਤੀ ਨਹੀਂ, ਖੁੱਲਦਾ ਹੀ ਨਹੀਂ ਤਾਂ ਹੈਗਾ ਇਹ।
ਲੈ ਇਹਦਾ ਜਾਂਦਾ ਬਹੁਤ ਦੂਰ ਤੱਕ ਆ।
ਇਹਦਾ ਜਾਮ ਤਾਂ ਬੌਲੀਆਂ ਨਾਲ ਪੱਟਿਆ।
ਜੈਕ ਲੱਗ ਗਿਆ ਨਾ,
ਦੇਖਿਆ ਮੈਨੇ ਥੱਲਾ ਕਿੱਕਣ ਬਣਿਆ। ਇਹਨੂੰ ਕਹਿ ਦੂਗਾ ਅਗਲਾ, ਕਹਿੰਦਾ ਲੋਹਾ ਹੈ।
ਆਪਾਂ ਲੋਹਾ ਹੀ ਸਮਝਦੇ ਤੇ,
ਉਹ ਅਸੀਂ ਲੋਹਾ ਕਹਿੰਦੇ ਲੈ।
ਜੈਕ ਲੱਗ ਗਏ ਤੇ ਬਾਈ। ਆ ਸੁੱਚਾ ਸਿੰਘ ਮਸ਼ੀਨ ਪਾਉਣ ਲੱਗੇ ਤੇ ਇਹ ਇਹਦੇ ਕੋਲ ਲਿੰਕਾਂ ਜਾਂ ਲੋਟ ਨਹੀਂ ਆਈਆਂ, ਉਹਦੇ ਕਰਕੇ ਖੋਲਣਾ ਪੈ ਗਿਆ ਪ੍ਰੋਜੈਕਟ ਇਹ। ਇੱਕ ਉੱਪਰ ਰਿਸਕ ਹੈ ਬਾਈ, ਆ ਛਤਰੀ ਵੀ ਲੱਗਦੀ ਪੂਰੀ ਪੂਰੀ ਖੋਲੀ ਮਹਿੰਦਰਾ ਗਿੱਲ ਇਹ ਪਾਈਪ ਦੀ ਪਹਿਲਾਂ ਜੋੜਨ ਜੋੜਨੇ ਵਰਗੇ ਲੱਗੇ, ਛਤਰੀ ਵੀ ਪੂਰੀ ਪੂਰੀ ਲੱਗਦੀ, ਇਹ ਵੀ ਪੂਰੀ ਪੂਰੀ ਖੜੀ ਹੈ। ਦੇਖਦੇ ਕਿਆ ਬਣਦਾ ਹੁਣ।
ਲੱਗ ਗਏ ਟਿਕਾਣੇ ਬਾਈ ਦੋਹੇ ਚੀਜ਼ਾਂ। ਆਹ ਕਾ ਲੋਹਾ ਹੀ ਨਹੀਂ ਕਾਬੂ ਆਉਂਦਾ।
ਕਿਆ ਕਰੇ ਯਾਰ, ਸਾਰੇ ਵੇਖਾ ਦੇਖੂ।
ਜੱਗਾ ਦੇਖ ਲੈ, ਇੱਧਰ ਹੀ ਜਾ ਕੇ ਉੱਧਰ ਰੱਖ ਦਿੰਦਾ, ਉੱਧਰ ਹੀ ਜਾ ਕੇ ਇੱਧਰ ਰੱਖ ਦਿੰਦਾ।
ਹਾਂ, ਤਾਂ ਜਗ੍ਹਾ ਨਹੀਂ ਤੇ ਹੈਗੀ ਹੁਣ।
ਉਹ ਆਊਗਾ ਕੰਮ ਸੈੱਟ ਆਊਗਾ ਤਿੰਨ ਮਹੀਨੇ ਤੱਕ, ਦੋ ਮਹੀਨੇ ਤੱਕ ਮਿਸਤਰੀ ਆ ਜਾਵੇ ਫਿਰ ਸੈੱਟ ਸੈੱਟ ਆ।
ਹਾਂ ਹਾਂ, ਹਲੇ ਪੇਂਟ ਹੋਣਾ ਬਾਈ, ਪੇਂਟ ਤੇ ਬਾਰਵਾਂ ਬਣੂ ਗੱਲ। ਲੈ ਭਾਈ ਚੰਗੀ ਤਰ੍ਹਾਂ ਧੋ ਕੇ Diesel ਮਾਰਤਾ ਤਾ, ਢੱਕ ਤੇ ਉੱਪਰ ਵੀ ਮਿੱਟੀ ਨਾ ਪਵੇ ਗਰਦ, ਕਿਉਂਕਿ ਸਾਨੂੰ ਪਤਾ ਹੈ Diesel 'ਤੇ ਮਿੱਟੀ ਪੈ ਜਾਵੇ ਫਿਰ ਉੱਪਰ ਹੀ ਜੰਮ ਜਾਂਦੀ ਹੈ।
ਹੋਰ ਕਰੀ ਬੜੇ ਇੱਧਰ ਨੂੰ ਹੋ।
ਇੱਕ ਬੱਲੀ ਹੋਰ ਆਉਣੀ ਅੰਕਲ ਮੂਰੇ ਹੈ, ਮਿੱਟੀ ਪੈਣ ਤੇ ਮਿੱਟੀ ਮੂਰੇ ਤੇ ਹੀ ਪੈਣੀ ਹੈ
ਨਹੀਂ ਨਹੀਂ, ਲੋੜੇ ਨਹੀਂ। ਯਾਰ ਮੈਂ ਹੋਰ ਇੱਕ ਬੰਨੀ
ਹਾਂ, ਪੱਲਾ ਬੜਾ ਲਿਆ ਤੇ ਪੱਲਾ ਬੜਾ ਹੈਗਾ।
ਪੱਲੀ ਛੋਟ।
ਬੜੇ ਨੂੰ ਫੇਰ ਭੱਜ ਬਹੁਤਾ ਬੜਾ ਹੋ ਜਾਣਾ ਫਿਰ ਉਹਦੇ ਕੋਲ।
ਚਲ ਆਹੀ ਵਿਚਾਰ ਤਰਪਾਲ ਹੈਗੀ ਆ।
ਮੈਂ ਤਰਪਾਲ ਲਿਆ। ਹਾਂ,
ਹਾਂ, ਕਿਉਂਕਿ ਛੋਟਾ ਹੈ ਨਾ ਪ੍ਰੋਜੈਕਟ ਇਹ,
ਉਹ ਆ ਵੀ ਠੀਕ ਹੈ, ਇਹ ਵੀ ਰਹਿਣ ਦੇ, ਇਹ ਵੀ ਰਹਿਣ ਦੇ, ਆ ਵੀ ਠੀਕ ਆ। ਉਹ ਵੀ ਆ ਲੈ, ਆ ਜਾ।
ਦੇਖ ਕੇ ਬੜੀ ਇੱਥੇ ਜਗ੍ਹਾ ਵੀ ਹੈ ਨਹੀਂ ਹੁਣ। ਆਹ ਪੂਰਾ ਆ ਜਾਣਾ ਹੈ ਨਾ ਪੱਲਾ ਬਾਈ। ਉਹ ਬਸ ਪੂਰੇ ਤੇ ਚੱਕ ਹੋ ਗਿਆ। ਖਿੱਚ ਲੈ ਖਿੱਚ ਲੈ ਹੋਰ, ਇੱਧਰ ਪੱਲੀ ਹੈਗੀ ਹੈ, ਖਿੱਚ ਲੈ ਹੋਰ। ਹਾਂ, ਮੂਰੇ ਨੂੰ ਕਰ ਲੈ ਮੜਾ ਜਿਹਾ ਹੁਣ। ਚੱਲ ਬਸ
ਇਹ ਲੈ, ਇੱਧਰ ਮੇਰੀ ਬਣੀ ਪੂਰਾ ਹੈ
ਬਸ ਆ ਲੈ
ਗਾਏ ਕੰਮ ਤੇ ਠੀਕ ਹੈ ਨਾ। ਲੈ ਆਉਣ ਮੈਂ ਅੰਦਰ ਆ ਇੱਧਰ।
ਉਹ ਇੱਥੇ ਰੱਖਣੀ ਆ ਮੂਹਰੇ, ਇਹਦਾ ਸਮਾਨ ਰੱਖ ਲਓ।
ਖੜ ਜਾ, ਖੜ ਜਾ ਫਿਰ।
ਆ ਲੈ
ਇਹ ਚੱਲ ਚੱਲ।
ਲੈ ਬਸ, ਜਿਹੜਾ ਕੋਈ ਮਰਜ਼ੀ ਰੱਖ ਲਓ।
ਲੈ ਬਣ ਗਈ ਸਲੇਬ।
ਇਹਨੂੰ ਸੁਪਰ ਹੀਟਰ ਰੱਖ ਉਹਦੇ।
ਨਹੀਂ, ਉੱਨੀ ਰੱਖ ਦੇ।
ਨਹੀਂ ਬਾਜਾ ਨੂੰ ਸਮਾਨ ਰੱਖੋ, ਪੱਲੀ ਵੀ ਇਹ ਮਰਜ਼ੀ।
ਲਓ ਜੀ ਬਾਈ, ਪ੍ਰਧਾਨ ਬਾਈ ਦੇ ਖੇਤਾਂ ਕੰਨੀ ਮਾਰਨਾ ਇਹ ਗੇੜਾ। ਹਾਂਜੀ ਬਾਈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਕਿਆ ਕਹਿੰਦੀ ਕਣਕ?
ਆਪਣੇ ਕਣਕ ਠੀਕ ਆ।
ਕਣਕ ਠੀਕ ਹੈ, ਹਵਾ ਨਹੀਂ ਠੀਕ ਹੈਗੀ
ਹਾਂ, ਹਵਾ ਠੀਕ ਨਹੀਂ, ਹਵਾ ਬਹੁਤ ਚੱਲਦੀ ਆਪਣੇ।
ਬਾਈ। ਲਗਾਤਾਰ ਤਿੰਨ ਚਾਰ ਦਿਨ ਹੋ ਗਏ ਵੀ ਉਹੀ ਸਪੀਡ ਹਵਾ ਚੱਲ ਰਹੀ ਹੈ।
ਹਾਂ ਹਾਂ, ਜੇ ਪਾਣੀ ਲਾਉਂਦੇ ਆ ਤਾਂ ਵੀ ਮਰਦੇ, ਜੇ ਨਹੀਂ ਲਾਉਂਦੇ ਤਾਂ ਵੀ ਮਰਦੇ।
ਪ੍ਰਧਾਨ ਆ ਵੀ ਮਰਦੇ ਆ, ਕਿਉਂਕਿ ਆਹ ਬਾਈ ਜਿਹੜਾ ਸਮਾਂ ਸਮਝ ਲਓ, ਇਹਦੇ ਵਿੱਚ ਬੱਲ ਪਈ ਹੈ, ਇੱਥੇ ਇਹਨੂੰ ਪਾਣੀ ਦੀ ਲੋੜ ਹੈ। ਜੇ ਪਾਣੀ ਲਾ ਤਾਂ ਇਹਨੇ ਲੰਬੀ ਪੈਣ ਦਾ ਚੱਕਰ ਜਾਂ ਜੜ ਹਿੱਲ ਜਾਣੀ।
ਹੋਰ ਕਿਆ, ਬੱਲੇ ਨਿਕਲੀ ਆਪਣੇ ਲੈ।
ਹੂੰ ਪਤਾ ਨਹੀਂ ਜਿੱਕਣਾ ਹੁਣ ਇਹ ਲੰਬੀ ਹੈ, ਜੇ ਪਾਣੀ ਲਾ ਤਾਂ ਹਿੱਲੇ ਤੇ ਜੜ ਵੀ ਹਿੱਲ ਸਕਦੀ ਹੈ।
ਪੱਕਾ ਇਹਨੇ ਗਿਰਨਾ ਵੀ ਨਹੀਂ, ਟੇਢੀ ਹੋਣਾ।
ਹੂੰ ਸਿਸਟਮ ਖਾਸੇ ਖਰਾਬ ਹੋ ਗਏ, ਮੀਂਹ ਵੀ ਨਹੀਂ ਪਿਆ ਹੈਗਾ ਐਤਕੀ ਕੋਈ।
ਹੂੰ, ਮੀਂਹ ਵੀ ਨਹੀਂ ਪਿਆ। ਜੇ ਉਦਣ ਮੀਂਹ ਪੈ ਜਾਣਾ ਗੱਲ ਬਣ ਗਈ।
ਰਾਤ ਨੂੰ ਜੇ ਮੀਂਹ ਪੈਂਦਾ ਸਾਰੇ ਕੰਮ ਲੋਟ ਤੇ।
ਹੂੰ।
ਕਿੰਨਾ ਪਾਣੀ ਬਚ ਜਾਣਾ ਤਾਂ ਪ੍ਰਧਾਨ ਹਰੇਕ ਪਾਣੀ ਨੂੰ ਕਹਿੰਦਾ ਲਾਉਣਾ ਹੁਣ ਬਈ ਸਾਰਿਆਂ ਦਾ ਫਾਇਦਾ ਹੋਣਾ।
ਹਾਂਜੀ ਹਾਂ ਹਾਂ, ਹੋਰ ਕਿਆ।
ਤੇ ਜੇ ਇੱਕ ਮੀਂਹ ਪੈਣ ਦਾ, ਮੀਂਹ ਨਹੀਂ ਪਿਆ, ਕੰਮ ਉਹੀ ਖਰਾਬ ਹੋ ਗਏ ਸਾਰੇ।
ਹੋਰ ਕਿਆ।
ਬਾਕੀ ਠੰਡ ਚਾਹੀਦੀ ਸੀ, ਠੰਡ ਵਧੀਆ ਮਿਲ ਗਈ ਕਣਕਾਂ ਨੂੰ।
ਹੂੰ, ਠੰਡ ਤਾਂ ਠੀਕ ਆ।
ਹੂੰ
ਤੇ ਵੀਰੇ ਹੁਣ ਕੋਰਾ ਜਿਹਾ ਪਿਆ ਹੁੰਦਾ, ਠਾਰੀ ਜਿਹੀ ਹੁੰਦੀ, ਕੋਰਾ ਤਾਂ ਨਹੀਂ ਹੈਗਾ। ਚੱਲ ਫਿਰ ਵੀ ਆਪਣੇ ਦੇਖੀਏ ਪਰੇ।
ਹੂੰ ਛੋਟੀ ਕਣਕ
ਹਾਂ, ਛੋਟੀ ਕਣਕ ਨੂੰ ਮੈंने ਕੱਲ ਸਰਵੇ ਕਰੀ ਆ।
ਪ੍ਰਧਾਨ ਇੱਕ ਦੇਖਿਆ ਮੈਂ, ਸ਼ੌਰਾ ਸ਼ੌਰਾ ਹੀ ਆ ਅੰਬ ਹੈ ਤੇਰਾ, ਅੰਬ ਨਹੀਂ ਦੇਖ ਲੈ ਲਾਗ ਲਾਗ ਦੱਸਿਆ ਪਿਆ ਕਣਕ ਨੂੰ।
ਹਾਂਜੀ ਹਾਂ, ਇੰਨਾ ਫਰਕ ਪਿਆ ਵਾ, ਸੌਰੇ ਦਾ ਬਹੁਤ ਫਰਕ ਆ।
ਹੂੰ ਸ਼ੌਰੇ ਦਾ ਬਹੁਤ ਫਰਕ ਹੈ।
ਹਾਂ,
ਜੇ ਕਿਤੇ ਬੂਟੇ ਦੀ ਲਾਈਨ ਨਾਲ ਲੱਗੀ ਹੋਵੇ ਨਾ, ਉਨਾ ਕਿਆਰਾ ਹੁੰਦਾ ਹੀ ਨਹੀਂ ਹੈਗਾ।
ਹੋਰ ਕਿਆ। ਨਹੀਂ ਹੁੰਦਾ, ਨਹੀਂ ਹੁੰਦਾ ਭਾਈ।
ਉਹ ਚੀਜ਼ ਦਾ ਫਰਕ ਹੈ, ਕਿਉਂਕਿ ਬਾਈ ਇਹ ਤੁਹਾਨੂੰ ਪਤਾ ਹੀ ਮਾਰ ਲੈਂਦੇ ਬੂਟੇ। ਫੇਰ ਇੱਕ ਚੀਜ਼ ਇਹ ਹੁੰਦੀ ਜਾਂ ਬੂਟਾ ਹੀ ਹੁੰਦਾ ਜਾਂ ਫਿਰ ਫਸਲੇ ਹੁੰਦੀ ਹੈ।
ਹਾਂ ਬਈ, ਫਰਕ ਤਾਂ ਪੈਂਦਾ ਹੀ ਆ ਬਾਈ।
ਹੂੰ ਇੱਕ
ਜਾਣੀ ਇੱਕ ਇੱਕ ਗੱਲ ਆ, ਇੱਕ ਹੀ ਕਣਕਾਂ ਸਭ ਦੀਆਂ ਵਧੀਆ, ਮਹਾਰਾਜ ਦੀ ਕਿਰਪਾ ਕਰ।
ਕਣਕਾਂ ਵਧੀਆ, ਬਿਮਾਰੀ ਕੋਈ ਨਹੀਂ ਹੈਗੀ ਜੇ ਆਪਾਂ ਕਹੀਏ
ਬਿਮਾਰੀ ਹਲੇ ਤੱਕ ਕੋਈ ਨਹੀਂ ਹੈਗੀ।
ਬਾਈ, ਬਿਮਾਰੀ ਤਾਂ ਨਹੀਂ ਹੈਗੀ, ਮੀਂਹ ਮੂੰਹ ਪਏ ਨਹੀਂ ਹੈਗੇ, ਹੇਠਾਂ ਵੀ ਸਲਾਬ ਜੀ ਨਹੀਂ ਆਈ, ਤੇਲਾ ਵੀ ਨਹੀਂ ਹੈਗਾ ਹਲੇ ਪ੍ਰਧਾਨ।
ਹਾਂ ਹਾਂ ਹਾਂ, ਹੋਰ ਕਿਆ।
ਨਹੀਂ ਤੇਲਾ ਪੈ ਜਾਂਦਾ ਏ।
ਹਾਂ ਹਾਂ
ਆਹ ਕਣਕ ਆਪਣੀ
ਹਾਂ, ਆਪਣੇ ਕਣਕ ਰਲ ਜਾਣੀ ਹੈ ਤਾਂ ਲੇਟ ਆ ਜਾਣੀ, ਫਿਰ ਵੀ ਹੋ ਜਾਣੀ।
ਟਾਈਮ ਪਿਆ ਹਲੇ।
ਹਾਂ, ਟਾਈਮ ਪਿਆ ਹਲੇ।
ਅੱਜ ਦਿਨ ਮੈਂ ਡੈਰੀ ਪਿੱਛੇ ਬੀਜੀ ਤੇ ਮੈਨੂੰ ਐਂ ਤਾਂ ਖੇਤ ਭਰ ਵੀ ਆਉਂਗਾ, ਹੁਣ ਭਰ ਗਿਆ ਹੌਲੀ ਹੌਲੀ।
ਹੂੰ। ਹਾਂ, ਆਪਣੇ ਥੋੜੇ ਮੀਂਹ ਕਰਕੇ ਹੋ ਗਏ ਨਾ ਇਹ।
ਦਿਨ ਪਰ ਦਿਨ ਯਾਰ ਤਿੱਖੜੇ ਰਹੀ ਹੈ ਕਿ ਨਹੀਂ?
ਹਾਂ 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 ਹਾਂ,
ਉਹ ਚੱਲ ਜਿੰਨੀ ਹੋਊਗੀ, ਜੇ ਦੂਈ ਵੀਹ ਹੁੰਦੀ ਹੈ ਪੰਦਰਾਂ ਹੋ ਜੂ, ਬਾਰਾਂ ਹੋ ਜੂ, ਬਾਰਾਂ ਦੀ ਤਾਂ ਨਹੀਂ ਕੱਟਣ ਲੱਗੀ ਕਿ ਨਹੀਂ?
ਪੱਕਾ। ਪੈਸੇ ਵੱਟ ਲਏ। ਹਾਂ, ਪੈਸੇ ਵਧੀਆ ਵੱਟ ਲਏ। ਸਾਢੇ ਤਿੰਨ ਸੌ।
ਨਾਲੇ ਸਾਨੂੰ ਕਿਹੜੇ ਤੂੜੀ ਦੇ ਲਾਲਚ ਪ੍ਰਧਾਨ ਕੇ ਕੰਬਾਈਨ ਫਰਾ ਲੈਣੀ ਕਿ ਨਹੀਂ?
ਹਾਂ, ਹੋਰ ਕਿਆ। ਹੂੰ।
ਜੇ ਕਿਤੇ ਭਈਆਂ ਤੇ ਵਢਾਉਣੀ ਪਵੇ ਫੇਰ ਮਹਿੰਗਾ ਪੈ ਜਾਣਾ ਪ੍ਰੋਜੈਕਟ।
ਹਾਂ, ਫਿਰ ਤਾਂ ਬਹੁਤ ਮਹਿੰਗਾ ਪੈਣਾ ਮਨੇ ਬਾਈ, ਬਹੁਤ।
ਬੂਟਿਆਂ 'ਚ ਬਾਈ ਆਪਾਂ ਕਣਕ ਬੀਜ ਲੈਂਦੇ ਆ, ਪੈਂਦੀ ਮਹਿੰਗੀ ਉਹ ਆ, ਉਹਨੇ ਖੋਹ ਲੈ ਜਾਂਦੇ ਆ।
ਹਾਂ ਹਾਂ, ਹੋਰ ਕਿਆ। ਦਸ ਹਜ਼ਾਰ ਤਾਂ ਨੌ ਹਜ਼ਾਰ ਭਈਏ ਵੱਢਣੇ ਦਾ ਲੈ ਲੈਂਦੇ।
ਇੱਕ ਹੁਣ ਤੂੜੀ ਦਾ ਰੇਟ ਨਹੀਂ ਬਾਈ ਢਾਈ ਤਿੰਨ ਸੌ ਰੁਪਏ ਰਹਿ ਗਿਆ।
ਹੂੰ।
ਅੱਗੇ ਤਾਂ ਮਾੜਾ ਮੋਟਾ ਚੱਲ ਤੂੜੀ ਵਿਕ ਜਾਂਦੀ ਸੀ, ਬਰਾਬਰ 'ਚ ਆ ਜਾਂਦੀ ਸੀ ਗੇਮ, ਹੁਣ ਨਹੀਂ ਰਿਹਾ ਉਹ ਕੰਮ।
ਐਤੀ ਰੇਟ ਘਾਟਾ ਤੂੜੀ ਦਾ।
ਹਾਂ, ਲੇਬਰ ਦਾ ਰੇਟ ਉਨਾ ਹੀ ਆ, ਮਹਿੰਗਾ ਹੋ ਗਿਆ ਹੁਣ, ਤੂੜੀ ਡਾਊਨ ਆ ਗਈ।
ਹੂੰ, ਹੋਰ ਕਿਆ।
ਪਤਾ ਨਹੀਂ ਬਾਈ ਤੂੜੀ ਕਾਹਤੇ ਡਾਊਨ ਆ ਗਈ, ਮੈਂ ਤਾਂ ਹੈਰਾਨ ਹੈ।
ਆਪਣੇ ਗੰਨਾ ਬਹੁਤ ਪੀਤਾ ਨਾ ਅਠਾਸੀ।
ਹੂੰ ਉਹ ਸਾਰਾ ਖਿੱਚ ਕੇ ਟਾਲਾਂ ਟੂਲਾਂ ਵਾਲੇ।
ਹਾਂ, ਹੁਣ ਅਗਲਾ ਕਹਿੰਦਾ ਵੀ ਗੰਨਾ ਲੈ ਲਓ, ਤੂੜੀ ਕਾਹਨੂੰ ਲੈਣੀ ਹੈ।
ਹੂੰ ਮਿੱਠਾ ਵੀ ਨਾਲੇ ਵਿੱਚ ਆ ਕੇ ਵੀ ਬੱਤੀ ਵੀ।
ਹਾਂ, ਨਾਲੇ ਕਾਕੰਡੇ ਦਾ ਸਰਦਾ ਜਾਂ ਗੰਨਾ ਹੀ ਸਸਤਾ ਮਿਲੀ ਜਾਂਦਾ।
ਹੂੰ ਇਹ ਤਾਂ ਹੈ ਬਾਈ।
ਹਾਂ।
ਪਰ ਐਤਕੀ ਪ੍ਰਧਾਨ ਜਿਹੜੇ ਗੰਨੇ ਜਿਹਨੂੰ ਬਿਮਾਰੀ ਪੈ ਗਈ ਸੀ ਉਹ ਤਾਂ ਛੱਡ, ਉਹ ਗੰਨੇ ਜਿਹੜੇ ਖੜੇ ਉਹ ਵਧੀਆ ਏ।
ਹੂੰ।
ਕੱਦ ਬਥੇਰਾ ਐਤਕੀ ਗੰਨਿਆਂ ਦਾ।
ਕੱਦ ਬਹੁਤ ਆ ਗੰਨੇ ਦਾ।
ਸਾਡੇ ਕੰਨੀ ਵੀ ਬਾਈ ਗੰਨਿਆਂ ਦਾ ਜਿਹਦਾ ਕੱਦ ਵੀ ਸਮਝ ਲਓ ਦਸ ਫੁੱਟ ਦਾ ਪੰਦਰਾਂ ਪਰ ਚਲੇਗੀ।
ਅਸ਼ਵੀਰਾਂ ਦਾ ਸਤਾਰਾਂ ਅਠਾਰਾਂ ਫੁੱਟ ਦਾ ਗੰਨਾ।
ਫੇਰ ਫੇਰ ਰਿਕਾਰਡ ਤੋੜਦੇ ਜਾਂਦੇ ਆਪਣੇ ਵੀ।
ਹਾਂ, ਭਈਆ ਦੇਖ ਲੈ ਖੜਾ ਭਰੀ ਦੇ ਨਾਲ ਮੇੜਾ ਬੰਨਿਆ ਹੋਇਆ, ਜਿਕਣਾ ਬੈਗ ਪਾਇਆ ਹੁੰਦਾ ਕਾਛੇ ਦੇ
ਉਹੀ ਕਹਿੰਦਾ ਵੀ ਗੰਨੇ ਵੀ ਪੂਰਾ ਕੱਦ ਕੱਢ ਗਏ।
ਪੂਰਾ।
ਕਣਕ ਜੱਗੇ ਦੀ ਵੀ ਮੈਂ ਦੇਖ ਕੇ ਆਇਆ ਮੰਡੀ 'ਚ, ਉਹਦੀ ਵੀ ਵਧੀਆ ਏ।
ਇਹਨੇ ਕਣਕ ਵਧੀਆ ਜੱਗੇ ਦੀ। ਹੂੰ ਹੂੰ ਹੂੰ
ਉਹ ਬਾਈ ਮਾਲ ਪੱਤਾ ਵੀ ਖਾਸਾ ਪਾਉਂਦਾ।
ਹਾਂ, ਜੱਗਾ ਤੇ ਦੇਖ ਲੈਂਦੇ ਆ ਵੀ ਕਿਆ ਪਾਉਣਾ ਕਿਆ ਨਹੀਂ ਪਾਉਣਾ।
ਹਾਂ, ਉਹਨੇ ਜੇ ਇੱਕ ਚੀਜ਼ ਪਾਉਣੀ ਤਾਂ ਤਿੰਨ ਹੋਰ ਛੱਡ ਦੇਣੀਆਂ ਨਾਲ ਕਿ ਨਹੀਂ।
ਹੂੰ ਉਹ ਉਹ ਤਾਂ ਸਾਡੇ ਗੱਲ ਵੀ ਲੜਦਾ ਵੀ ਆਹ ਪਾਓ ਆਹ ਪਾਓ ਹਨਾ।
ਮਾਲ ਪੱਤੇ ਮਾਲ ਪੱਤੇ ਉਹ ਤਾਂ ਫਿਰ ਪ੍ਰਧਾਨ ਆਪਣਾ ਆਪਣਾ, ਜਿਹਨੂੰ ਜਿਹੜੀ ਚੀਜ਼ ਵਧੀਆ ਲੱਗਦੀ ਹੈ।
ਹਾਂ ਹਾਂ
ਭਾਈ ਇੱਕ ਗੱਲ ਹੈ, ਜੇ ਕਣਕ ਬੀਜਣੀ ਨਾ ਬੀਜਦੀ ਸਾਰੇ ਦੂਈ ਸਪਰੇਅ ਕਰ ਦੋ, ਚਾਹੇ ਲੇਟ ਆ ਜਾਂ ਕੀਤੀ ਹੈ ਹਨਾ।
ਹਾਂ, ਆਪਣੇ ਅੱਗੇ ਨੂੰ ਕਰਾਂਗੇ ਇਹ। ਹੂੰ
ਕਿਉਂਕਿ ਨਹੀਂ ਬਾਈ ਆ ਦੇਖ ਲਓ ਵੀ ਐਟਮਾਂ ਕਈ ਹੋ ਜਾਂਦੀਆਂ ਵਿੱਚ, ਗੁੱਲੀ ਡੰਡਾ ਤਾਂ ਹੁੰਦਾ ਹੀ ਹੁੰਦਾ ਏ, ਆਹ ਐਟਮਾਂ ਵੀ ਹੋ ਜਾਂਦੀਆਂ।
ਹੂੰ ਹੂੰ ਹਾਂ ਹਾਂ, ਅਮਨੇ ਚ ਗੁੱਲੀ ਡੰਡਾ ਨਹੀਂ ਹੈਗਾ, ਇਹ ਚ ਬੋਈ ਆ, ਹੋਰ ਚੌੜੇ ਪੱਤੇ ਵਾਲੀ ਆ। ਕਰੀ ਆ ਕੱਲ ਸਪਰੇਅ, ਹੋਊਗਾ ਲੋਟ ਕੰਮ। ਹੂੰ
ਪਰ ਆਇਆ ਪਤਾ ਨਹੀਂ ਹੁੰਦੀ ਮਹਿੰਗੀ, ਇੱਕ ਵਾਰ ਡਰ ਜਾ ਲੱਗਦਾ ਏ, ਪਰ ਬਾਰਵਾਂ ਤਸੱਲੀ ਵੀ ਹੈ।
ਹੂੰ ਨਹੀਂ, ਗਾਹਾਂ ਨੂੰ ਪਤਾ ਲੱਗ ਗਿਆ, ਗਾਹਾਂ ਨੂੰ ਕਰੇ ਰੇਕ ਨਹੀਂ ਕਰਨੀ ਗਾਹਾਂ ਨੂੰ ਉਹ।
ਹੂੰ ਕਿਉਂਕਿ ਆਪਣੇ ਏਰੀਏ 'ਚ ਤਾਂ ਹੁਣ ਤਕਰੀਬਨ ਬਾਈ ਸਾਡੇ ਸੱਤਰ ਪਰਸੈਂਟ ਹੋ ਗਈ ਉਹ ਸਪਰੇਅ, ਤੀਹ ਪਰਸੈਂਟ ਰਹਿ ਗਈ ਤੀ ਪ੍ਰਧਾਨ।
ਹਾਂ ਹਾਂ, ਤੀਹ ਪਰਸੈਂਟ।
ਦੇ ਲਾ ਮਸ਼ੀਨ ਕਿਹੜੇ ਹਿਸਾਬ ਨਾਲ ਫਿਰੀ ਉਹ ਚਾਰ ਪਹੀਆਂ ਵਾਲੀ ਮਸ਼ੀਨ ਕਿੰਨੀ ਕਰਾਈ ਲੋਕਾਂ ਨੇ।
ਹੂੰ ਉਹੀ ਹਾਂ, ਉਹੀ ਗਲਤੀ, ਚਲੋ ਗਾਹਾਂ ਨੂੰ ਕਰਾਂਗੇ।
ਹਾਂ, ਇੰਜਣ ਗੇਲ ਵੀ ਵੀ ਗਾਹਾਂ ਨੂੰ ਉਹਦਾ ਰਿਜ਼ਲਟ ਲੋਕਾਂ ਨੇ ਦੇਖ ਲਿਆ, ਜਿਹਨੇ ਦੋ ਚਾਰ ਕਿੱਲੇ ਜਿਹੜੇ ਛੱਡੇ ਤੇ ਉਹਨਾਂ ਨੇ ਉਹ ਵੀ ਕਰਾ ਰਹੇ ਨੇ ਹੁਣ, ਡੈਮੋ ਹੋ ਗਿਆ।
ਹਾਂ, ਜਿਹੜੀ ਡੈਮੋ ਹੋ ਗਿਆ ਨਾ, ਗਾਹਾਂ ਨੂੰ ਪਤਾ ਲੱਗੂਗਾ ਵੀ ਇਦਾਂ ਕਰਨੀ ਹੈ ਭਾਈ।
ਠੀਕ ਹੈ, ਨਾਲੇ ਮਸ਼ੀਨ ਯਾਰ ਪ੍ਰਧਾਨ ਆਉਂਦੀ ਦਸ ਮਿੰਟ 'ਚ ਕੰਮ ਨਿਬੜ ਜਾਂਦੀ।
ਹੂੰ ਭਾਈ ਨਾਲ ਤੇ ਵੀ ਨਾਲੇ ਪਾਣੀ ਬਹੁਤ ਲਾਉਂਦੀ ਆ।
ਬਈ ਅੰਕਲ ਤੇ ਵੀ ਠੀਕ ਆ, ਉਹ ਪਾਣੀ ਵੀ ਪੂਰਾ ਲਾਉਂਦੀ ਹੈ। ਹੂੰ ਪਾਣੀ ਦੀ ਉਹ ਗੇਮ ਹੈ, ਕਿਉਂਕਿ ਬਾਈ ਜਗ੍ਹਾ ਨਹੀਂ ਰਹਿੰਦੀ, ਪੂਰੀ ਫਾਂਟ ਜਾਂਦੀ ਹੈ।
ਹੂੰ
ਜੇ ਬੰਦਾ ਪੰਪ ਭਰਨ ਆਇਆ ਇੱਧਰ ਮਾੜੀ ਮੋਟੀ ਮਿਸ ਹੋ ਜਾਂਦੀ, ਉਹ 'ਚ ਜਗ੍ਹਾ ਨਹੀਂ ਰਹਿੰਦੀ ਹੈਗੀ, ਉਹ ਕਾਮਯਾਬ ਹੈ।
ਹਾਂ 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 ਹਾਂ, ਹੋਰ ਕਿਆ।
ਪਤਾ ਨਾ ਉਹ ਬੇਲ ਚੜੀ ਵੀ ਬੂਟਿਆਂ ਵਾ ਕਿਆ ਚੀਜ਼ ਹੈ, ਮੈਂ ਉਹੀ ਦੇਖੀ ਜਾਂਦਾ।
ਹਾਂ, ਬੂਟਿਆਂ ਦੇ ਬੇਲ ਆ। ਹੂੰ
ਉਹ ਦੇਖੋ ਬਾਈ ਬਹੁਤ ਔੜ ਜਿਹਾ ਲੱਗਦਾ ਵੀ ਬੂਟਿਆਂ 'ਤੇ ਬੇਲ ਚੜ ਜਾਂਦੀ, ਇਹ ਗਲਤ ਹੈ, ਗੰਨਾ ਹੋਣਾ ਵਿੱਚ।
ਹਾਂ ਇਹ ਹਾਂ, ਇਹ ਮੁੜ ਕੇ ਹਰੀ ਹੋ ਜਾਂਦੀ ਹੈ।
ਹੂੰ
ਇੱਕ ਹੋਰ ਇਹ ਜੇ ਦਾਣਾ ਪੈ ਗਿਆ ਉਹਨੇ ਥੱਲੇ ਗਿਰੀ ਜਾਣਾ ਹੁਣ।
ਹੂੰ ਆਹ ਦੇਖ ਲਓ ਕਿਹੜੇ ਹਿਸਾਬ ਨਾਲ
ਇੱਕ ਹੋਰ ਹੈ, ਜਿੱਧਰ ਨੂੰ ਪਾਣੀ ਜਾਣਾ ਨਾ, ਇਹਦਾ ਬੀਜ ਪਾਣੀ 'ਚ ਵੀ ਨਹੀਂ ਗਲਦਾ, ਇਹਨੂੰ ਉੱਧਰ ਨੂੰ ਜੋ ਹੋ ਜਾਣੀ ਏਰੀਆ।
ਏਰੀਆ ਲੈ ਲੈਣਾ। ਜੇਕਰ ਨਦੀ ਆਉਂਦੀ ਆ, ਆਪਾਂ ਕਹਿੰਦੇ ਆਪਣੇ ਬੂਟੀ ਕਿੱਥੇ ਤੇ ਆ ਗਈ, ਉਹ ਪਿੱਛੇ ਤੇ ਆ ਗਈ ਹੜ ਕੇ ਹੀ, ਉਹੀ ਚੀਜ਼ ਇਹ ਹੈ।
ਹਾਂ, ਉਹੀ ਗਾਜਰ ਬੂਟੀ ਵਾਲਾ ਕੰਮ ਆ। ਹਾਂ ਹਾਂ, ਹੋਰ ਕਿਆ,
ਚੱਲੀਏ, ਚਲੋ ਬਾਈ ਚੱਲਦੇ ਹੁਣ ਘਰ ਨੂੰ।
ਹੋਰ ਕਿਆ।
ਕਣਕ ਬਾਈ ਆਹ ਦੇਖ ਸਿਆੜ ਗਿਆ ਵਧੀਆ, ਦੇਖ ਦੇਖ ਕੱਲਾ ਕੱਲਾ।
ਹੂੰ ਅਮਨੇ ਇਦਾਂ ਹੀ ਸਾਈਡ ਦੇਖਣੇ ਸਾਰੇ।
ਨਾਲੇ ਇਹਦਾ ਪਛੇਤਾ ਬੀਜ ਆ ਜੀ ਕਰਾਈ।
ਹਾਂ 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 ਹਾਂ, ਪਛੇਤਾ ਵੀ ਆ।
ਹਾਂ, ਇਹਨੂੰ ਕੋਈ ਫਰਕ ਨਹੀਂ ਬਾਈ, ਇਹ ਬੀਜ ਦੂਜਾ ਬੀਜਿਆ ਪਿਆ ਇਹ। ਮੈਂ ਬੀਜਿਆ ਦਾ ਅੱਠ ਸੌ ਉਣਹੱਤਰ ਤੇ ਉਨੱਤੀ ਸਤਾਹਠ।
ਹੂੰ
ਜੱਗਾ ਕਹਿੰਦਾ ਵੀ ਨਹੀਂ ਲੇਟ ਹੈ, ਪਰ ਰਲ ਗਈ ਵਿੱਚ ਕਿ ਨਹੀਂ।
ਹੂੰ ਰਲ ਜਾਣਾ ਅਮਨੇ, ਰਲ ਜਾਣਾ ਯਾਰ।
ਉਹ ਤਾਂ ਜਿਹੜੇ ਜ਼ਿਆਦਾ ਲੇਟ ਆ ਪ੍ਰਧਾਨ ਉਹ ਬੀਜਦੇ, ਜਿਕਣਾ ਪੰਜ ਸੌ ਕਿੰਨਾ ਨੰਬਰ ਬੀਜ ਆ ਕੁਛ ਇੱਕ ਆਇਆ ਤਾਂ ਉਹ ਬੀਜ ਦਾ ਫਰਕ ਹੈ। ਚੱਲ ਹੁਣ ਤੇਰਾ ਦੇਖਣ ਆਉਂਗੇ ਬਾਈ ਜਦੋਂ ਤੇਰਾ ਸਪਰੇਅ ਦਾ ਰਿਜ਼ਲਟ ਕਿੰਨੇ ਦਿਨ ਤੱਕ ਹੁੰਦੀ ਹੈ।
ਠੀਕ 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 ਠੀਕ।